ਇੱਥੇ ਵਿਆਹਾਂ ਦੇ ਵਿੱਚ ਫੇਰ ਹੁੰਦੇ ਤੇ ਮਰਗਾਂ ਤੇ ਮਠਿਆਈਆਂ ਨੇ।
ਓਹੋ।
ਇੱਥੇ ਗੁੰਡਾ ਬੰਦਾ ਹੀਰੋ ਆ ਨਾ, ਮਾੜੇ ਦੀਆਂ ਸੁਣਵਾਈਆਂ ਨੇ।
ਹੂੰ।
ਇੱਥੇ ਗੁੰਡਾ ਬੰਦਾ ਹੀਰੋ ਆ ਨਾ, ਮਾੜੇ ਦੀਆਂ ਸੁਣਵਾਈਆਂ ਨੇ। ਲੋਕਾਂ ਦੇ ਪੱਲੇ ਹੈ ਨੀ, ਲੋਕਾਂ ਦੇ ਪੱਲੇ ਹੈ ਨੀ ਹੁਣ ਕੱਖ ਪੰਜਾਬ ਸਿਆਂ।
ਵਾਹ।
ਤੇਰੇ ਕਿਹੜੇ ਕਿਹੜੇ ਦੁੱਖ ਲਿਖਾਂ ਮੈਨੂੰ ਦੱਸ ਪੰਜਾਬ ਸਿਆਂ।
ਵਾਹ ਵਾਹ, ਕੀ ਬਾਤ ਆ।
ਕੀ ਬਾਤ।
ਤੇਰੇ ਕਿਹੜੇ ਕਿਹੜੇ ਦੁੱਖ ਲਿਖਾਂ ਮੈਨੂੰ ਉਹ ਦੱਸ ਪੰਜਾਬ ਸਿਆਂ।
ਵਾਹ।
ਤੁਹਾਡੀ ਜ਼ਿੰਦਗੀ ਸਵਰਗ ਬਣਾ ਦਾਂਗੇ, ਲੋਕਾਂ ਨਾਲ ਝੂਠੇ ਲਾਰੇ ਨੇ। ਇੱਥੇ ਬਾਹਰ ਚੋਰ ਤੇ ਗੁੰਡੇ ਨੇ, ਜੇਲਾਂ ਦੇ ਵਿੱਚ ਹਵਾਰੇ ਨੇ।
ਹੂੰ।
ਹੂੰ।
ਇੱਥੇ ਬਾਹਰ ਚੋਰ ਤੇ ਗੁੰਡੇ ਨੇ, ਜੇਲਾਂ ਦੇ ਵਿੱਚ ਹਵਾਰੇ ਨੇ। ਸੀਨੇ ਦੇ ਵਿੱਚ ਹੁਣ ਵੱਜਦੀ, ਸੀਨੇ ਦੇ ਵਿੱਚ ਹੁਣ ਵੱਜਦੀ ਐ ਉਹ ਸੱਟ ਪੰਜਾਬ ਸਿਆਂ।
ਵਾਹ ਵਾਹ।
ਤੇਰੇ ਕਿਹੜੇ ਕਿਹੜੇ ਦੁੱਖ ਲਿਖਾਂ ਮੈਨੂੰ ਦੱਸ ਪੰਜਾਬ।